ਅੱਜ ਅਸੀਂ ਆਏ ਹਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਬਹਿਰੀਨ ਦੇ ਵਿੱਚ, ਜਿੱਥੇ ਕਿ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ। ਅਖੰਡ ਪਾਠ ਬੁੱਧਵਾਰ 16/4/2025 ਨੂੰ ਆਰੰਭ ਕੀਤੇ ਗਏ ਸੀ। ਅੱਜ ਮਿਤੀ 18/4/2025 ਦਿਨ ਸ਼ੁੱਕਰਵਾਰ ਨੂੰ ਇਹਨਾਂ ਅਖੰਡ ਪਾਠ ਸਾਹਿਬ ਦਾ ਜਿਹੜਾ ਹੈਗਾ ਸਮਾਪਨ ਕੀਤਾ ਜਾਏਗਾ। ਬਹਿਰੀਨ ਦੇ ਵਿੱਚ ਰਹਿੰਦੇ ਸਾਰੇ ਪੰਜਾਬੀ ਭਾਈਚਾਰੇ ਦੇ ਸਹਿਯੋਗ ਦੇ ਨਾਲ ਇਹ ਸਾਰਾ ਸਮਾਗਮ ਜਿਹੜਾ ਸੀਗਾ ਉਹ ਆਰੰਭ ਕੀਤਾ ਗਿਆ ਸੀ। ਜਿਨ੍ਹਾਂ ਸਾਡੇ ਭਰਾਵਾਂ ਨੂੰ ਨਹੀਂ ਪਤਾ ਕਿ ਇਹ ਗੁਰਦੁਆਰਾ ਸਾਹਿਬ ਕਿੱਥੇ ਆ, ਤੇ ਉਹਨਾਂ ਨੂੰ ਮੈਂ ਦੱਸ ਦੇਵਾਂ, ਇਹ ਗੁਰਦੁਆਰਾ ਸਾਹਿਬ ਅਲਬਾ ਐਲੂਮੀਨੀਅਮ ਫੈਕਟਰੀ ਦੇ ਬਿਲਕੁਲ ਓਪੋਜ਼ਿਟ ਸਾਈਡ ਤੇ ਆ। ਅਲਬਾ ਫੈਕਟਰੀ ਜਿਹੜੀ ਹੈਗੀ ਆ ਬਹਿਰੀਨ ਦੀ ਐਲੂਮੀਨੀਅਮ ਫੈਕਟਰੀ, ਬਹੁਤ ਹੀ ਮਸ਼ਹੂਰ ਫੈਕਟਰੀ ਆ ਤੇ ਉਹ ਬਹਿਰੀਨ ਦੇ ਵਿੱਚ ਇੱਕ ਹੀ ਫੈਕਟਰੀ ਆ। ਦੋਸਤੋ, ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵਿਸਾਖੀ ਸਿੱਖ ਧਰਮ ਦਾ ਇੱਕ ਪ੍ਰਮੁੱਖ ਤਿਉਹਾਰ ਹੈ, ਜੋ ਹਰ ਸਾਲ ਵਿਸਾਖ ਮਹੀਨੇ ਦੀ ਪਹਿਲੀ ਤਰੀਕ ਨੂੰ ਮਨਾਇਆ ਜਾਂਦਾ ਹੈ। ਇਹ ਦਿਨ ਖਾਲਸਾ ਪੰਥ ਦੀ ਸਥਾਪਨਾ ਦਿਵਸ ਅਤੇ ਫਸਲ ਦੀ ਕਟਾਈ ਦੇ ਸਮੇਂ ਦੇ ਤੌਰ ਤੇ ਵੀ ਖਾਸ ਮਹੱਤਵ ਰੱਖਦਾ ਹੈ। ਇਸ ਸ਼ੁਭ ਮੌਕੇ ਤੇ ਦੁਨੀਆ ਭਰ ਦੇ ਗੁਰਦੁਆਰਿਆਂ ਵਿੱਚ ਅਖੰਡ ਪਾਠ, ਕੀਰਤਨ, ਲੰਗਰ ਅਤੇ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਂਦਾ ਹੈ। ਇਸੇ ਕੜੀ ਵਿੱਚ ਬਹਿਰੀਨ ਸਥਿਤ ਗੁਰਦੁਆਰਾ ਗੁਰੂ ਨਾਨਕ ਸਾਹਿਬ ਦਰਬਾਰ ਵਿੱਚ ਵੀ ਅੱਜ ਅਖੰਡ ਪਾਠ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਸੰਗਤਾਂ ਨੇ ਬੜੀ ਸ਼ਰਧਾ ਨਾਲ ਹਿੱਸਾ ਲਿਆ। ਇਸ ਮੌਕੇ ਤੇ ਅਨੇਕਾਂ ਪ੍ਰਕਾਰ ਦੇ ਅਤੁੱਟ ਲੰਗਰ ਵਰਤਾਏ ਗਏ। ਇਸ ਮੌਕੇ ਦੌਰਾਨ ਬਹਿਰੀਨ ਯੂਥ ਕਲੱਬ ਵੱਲੋਂ ਰਗੜਾ ਸ਼ਰਧਾਈ ਦੀ ਸੇਵਾ ਨਿਭਾਈ ਗਈ। ਇੱਥੇ ਆਈਆਂ ਸੰਗਤਾਂ ਨੇ ਹਰ ਇੱਕ ਪਕਵਾਨ ਦਾ ਖੂਬ ਆਨੰਦ ਮਾਣਿਆ। ਜਿੱਥੇ ਇੱਕ ਪਾਸੇ ਸ਼ਰਧਾਈ ਅਤੇ ਫਰੂਟ ਚਾਟ ਦਾ ਲੰਗਰ ਲਗਾਇਆ ਗਿਆ ਸੀ, ਉੱਥੇ ਦੂਜੇ ਪਾਸੇ ਚਾਹ ਅਤੇ ਪਕੌੜੇ ਦਾ ਅਤੁੱਟ ਲੰਗਰ ਵਰਤਾਇਆ ਗਿਆ। ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਵਾਲੇ ਕਵੀਸ਼ਰੀ ਜਥਾ ਨੂੰ ਕਵੀਸ਼ਰੀ ਗਾਇਨ ਕਰਨ ਵਾਸਤੇ ਬੁਲਾਇਆ ਗਿਆ ਸੀ। ਕਵੀਸ਼ਰੀ ਗਾਇਨ ਦੁਆਰਾ ਸਾਰੀ ਸੰਗਤ ਨੂੰ ਸਿੱਖ ਹਿਸਟਰੀ ਦੇ ਨਾਲ ਜਾਣੂ ਕਰਵਾਇਆ ਗਿਆ।
ਬਾਕੀ ਹੋ ਕੇ ਬਹਿ ਗਿਆ ਗੁਰੂ ਗੋਬਿੰਦ ਸਿੰਘ ਸ਼ੇਰ, ਰਲ ਕੇ ਮੁਗਲ ਪਹਾੜੀਏ ਲੈਣ ਅਨੰਦਪੁਰ ਘੇਰ।
ਹਾਂ ਜੀ, ਟੱਪ ਕੇ ਮੁਗਲ ਜ਼ੁਲਮਾਂ ਦੀ ਹੱਦ ਨੂੰ, ਲਾਹੁਣਾ ਪੈ ਗਿਆ ਮੰਗਾ ਰੋਹਬ ਜੀ ਦੇ ਦਾਦਾ ਨੂੰ, ਲਾਹੁਣਾ ਪੈ ਗਿਆ ਮੰਗਾ ਰੋਹਬ ਜੀ ਦੇ ਦਾਦਾ ਨੂੰ।
ਹੋ ਬਾਈ ਧਾਰ ਚਾਲ ਚੱਲ ਲੱਗੇ ਫਰੇਬ ਦੀ, ਚੜ੍ਹੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ, ਚੜ੍ਹੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ।
ਹਾਂ ਜੀ, ਟੱਪ ਕੇ ਮੁਗਲ ਜ਼ੁਲਮਾਂ ਦੀ ਹੱਦ ਨੂੰ, ਲਾਹੁਣਾ ਪੈ ਗਿਆ ਮੰਗਾ ਰੋਹਬ ਜੀ ਦੇ।